ਕਿੰਨੇ ਸੰਦੇ ਇਹ ਜਿਹੜੇ ਨੇ ਔਜ਼ਾਰ ਨੇ, ਕਿੰਨਾ ਕਿੱਦਾਂ ਇਹਨਾਂ ਨੂੰ ਸਾਂਭ ਕੇ ਰੱਖ
ਪੁਰਾਤਨ ਚੀਜ਼ਾਂ ਨੂੰ ਸਾਂਭਦਾ ਤਾਂ ਕਿ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਝ ਬਚਾਇਆ ਜਾ ਸਕੇ। ਆਲਮੇ ਨਾਨਕ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਮੈਂ ਮਤਲਬ ਇੱਥੇ ਐਗਜੀਬਿਸ਼ਨ ਲਾਈ ਆ ਤਾਂ ਕਿ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ, ਆਪਣੇ ਇਤਿਹਾਸ ਨਾਲ ਜੋੜਿਆ ਜਾ ਸਕੇ।
ਜੀ। ਬਿਲਕੁਲ।
ਪੁਰਾਤਨ ਸਮੇਂ ਦੇ ਜਿਹੜੇ ਸ਼ਸਤਰ ਨੇ, ਤਲਵਾਰਾਂ ਨੇ, ਖੰਡੇ ਨੇ ਜਾਂ ਤੇਗੇ ਨੇ ਜਾਂ ਮਤਲਬ ਕਟਾਰਾਂ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਪੁਰਾਤਨ ਸਮੇਂ ਦੇ ਸ਼ਸਤਰ ਉਹ ਲਾਏ ਨੇ ਇੱਥੇ।
ਹੂੰ। ਹੂੰ। ਜੀ।
ਸਾਰੇ ਪੁਰਾਤਨ ਸਮੇਂ ਦੀਆਂ ਤਲਵਾਰਾਂ ਨੇ ਅਤੇ ਬ੍ਰਿਟਿਸ਼ ਟਾਈਮ ਦੀਆਂ ਤਲਵਾਰਾਂ ਨੇ, ਦੋ ਧਾਰੇ ਖੰਡੇ ਨੇ, ਇੱਕ ਡੇਢ ਧਾਰੇ ਖੰਡੇ ਨੇ ਅਤੇ ਇਸ ਤਰ੍ਹਾਂ ਗੁਪਤੀਆਂ ਨੇ, ਗੰਡਾਸੇ ਨੇ, ਤਵਰ ਨੇ।
ਜੀ। ਕਿਆ ਬਾਤ! ਹਾਂ। ਹੂੰ। ਕਿਸ ਤਰੀਕੇ ਨਾਲ ਇਹਨਾਂ ਦੀ ਮਤਲਬ ਸਾਂਭ ਕੀਤੀ ਹੈ, ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਮਤਲਬ ਸੰਭਾਲ ਕੇ ਰੱਖਿਆ ਹੈ?
ਜੀ, ਇਹ ਮੇਰਾ ਸ਼ੌਕ ਆ, ਮਤਲਬ ਮੈਂ ਪੁਰਾਣ ਪਿਛਲੇ ਬੱਤੀ ਸਾਲ ਤੋਂ ਇਹ ਚੀਜ਼ਾਂ ਕਲੈਕਟ ਕਰਦਾ ਆ ਰਿਹਾ ਅਤੇ ਮੈਂ ਜਿਹੜੀ ਮੇਰੀ ਸ਼ੁਰੂਆਤ ਸੀ ਉਹ ਮਤਲਬ ਸਿੱਕਿਆਂ ਤੋਂ ਹੋਈ ਸੀ ਅਤੇ ਸਿੱਕਿਆਂ ਤੋਂ ਬਾਅਦ ਫਿਰ ਮੈਂ ਮਤਲਬ ਹੱਥ ਲਿਖਤ ਜਿਹੜੀਆਂ ਪੋਥੀਆਂ ਨੇ ਉੱਧਰ ਹੋਇਆ, ਉਹਨਾਂ ਨੂੰ ਸਾਂਭਣਾ ਸ਼ੁਰੂ ਕੀਤਾ।
ਜੀ।
ਉਸ ਤੋਂ ਬਾਅਦ ਮੈਂ ਸ਼ਸਤਰ ਵੀ ਇਕੱਠੇ ਕਰਨੇ ਸ਼ੁਰੂ ਕੀਤੇ। ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਮੈਨੂੰ ਕਿਤੋਂ ਪਤਾ ਲੱਗਦਾ ਵੀ ਕਿਸੇ ਦੇ ਕੋਲੇ ਕੋਈ ਚੀਜ਼ ਪਈ ਆ, ਤਾਂ ਉਹਦੇ ਘਰੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਜੋ ਵੀ ਉਹਦੀ ਬਣਦੀ ਪੇਮੈਂਟ ਆ ਉਹ ਦੇ ਕੇ ਮਤਲਬ ਉਹ ਚੀਜ਼ਾਂ ਖਰੀਦ ਕੇ ਸਾਂਭਦਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ਾਂ ਦਿਖਾਈਆਂ ਜਾ ਸਕਣ, ਆਪਣੇ ਵਿਰਸੇ ਦਾ, ਆਪਣੇ ਜਿਹੜਾ ਇਤਿਹਾਸ ਦਾ ਬੱਚਿਆਂ ਨੂੰ ਪਤਾ ਲੱਗੇ ਵੀ ਕਿੱਥੋਂ ਅਸੀਂ ਕਿੱਥੇ ਤੱਕ ਪਹੁੰਚੇ।
ਕਿਆ ਬਾਤ!